ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਇਹ ਆਪਾਂ ਨੇ ਨਿਊ ਸਟਾਕ ਫੇਰ ਦੁਬਾਰੇ ਰੀਸਟਾਕ ਕਰਾ ਲਿਆ ਜੀ। ਬਹੁਤ ਡਿਮਾਂਡ 'ਚ ਰਹੇ ਨੇ ਆਪਣੇ ਸੂਟ। ਆਪਾਂ ਨੇ ਵੀਡੀਓ ਪਾਈ ਸੀਗੀ, ਸ਼ੇਅਰ ਕਰੀ ਸੀ, ਬਹੁਤ ਹੀ ਜ਼ਿਆਦਾ ਵਾਇਰਲ ਹੋਈ ਹੈ ਵੀਡੀਓ ਤੇ ਬਹੁਤ ਹੀ ਜ਼ਿਆਦਾ ਭੈਣਾਂ ਦੇ ਕਮੈਂਟ ਆਏ ਨੇ ਸੂਟ ਲਈ ਤੇ ਬਹੁਤ ਹੀ ਆਪਣੇ ਸੂਟ ਇਹ ਡਿਮਾਂਡ ਦੇ ਵਿੱਚ ਰਹੇ ਨੇ ਜੀ। ਇਹ ਰਹੂਗਾ ਜੀ ਪਿਓਰ ਔਰਗੈਂਜਾ ਤੇ ਰਹੂਗਾ ਜੀ ਇਹਦੀ ਸ਼ਰਟ, ਨਾਲ ਪਿਓਰ ਕਰੇਪ ਦੀ ਰਹੂਗੀ ਬਾਟਮ ਤੇ ਸਾਰੀ ਹੀ ਇਹਦੀ ਜਿਹੜੀ ਪ੍ਰਿੰਟਿੰਗ ਹੈਗੀ ਆ, ਉਹ ਸੀਕੁਐਂਸ ਤੇ ਆਰੀ ਵਰਕ ਦੇ ਨਾਲ ਸਾਰੀ ਪ੍ਰਿੰਟਿੰਗ ਰਹੂਗੀ ਤੇ ਲੈਸ ਦੇ ਨਾਲ ਰਹੂਗੀ ਜੀ ਫਿਨਿਸ਼ਿੰਗ। ਤੇ ਦੁਪੱਟਾ ਹੈਗਾ ਜੀ ਇਹਦਾ ਡਾਟਸ ਵਾਲਾ, ਸਾਰਾ ਦੁਪੱਟਾ ਫੋਰ ਸਾਈਡ ਇਹਦਾ ਲੈਸ ਦੇ ਨਾਲ ਫਿਨਿਸ਼ਿੰਗ ਹੈਗਾ। ਤੇ ਇਹ ਹੈਗਾ ਜੀ ਇੱਕ ਬਲੂ ਕਲਰ ਤੇ ਇੱਕ ਇਹ ਹੋ ਗਿਆ ਜੀ ਕਰੀਮ ਤੇ ਬਰਾਊਨ ਕਲਰ ਵਿੱਚ ਮਸਟਰਡ ਕਲਰ ਦਾ ਕੰਬੀਨੇਸ਼ਨ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਹੈਗੇ ਨੇ ਜੀ। ਤੇ ਇਹ ਰਹੂਗਾ ਜੀ ਕਰੀਮ ਦੇ ਨਾਲ ਗ੍ਰੀਨ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਅਗਲਾ ਹੈਗਾ ਜੀ ਆਪਣੇ ਕੋਲ ਕਰੀਮ ਤੇ ਪਿੰਕ ਲਵੈਂਡਰ ਕਲਰ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਨੇ। ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਸੂਟ ਇਹ ਹੋਲਡ ਕਰਵਾਉਣੇ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਜਾਂ ਕਾਲ ਤੇ ਗੱਲ ਕਰਕੇ ਤੁਸੀਂ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ ਜੀ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, thank you.